Trump ਦੀ ਗੱਲ ਛੱਡੀ ਦੀ ਤੇ ਫੇਰ ਫੜਨੀ ਪੈਂਦੀ ਹੈ, ਕਿਉਂਕਿ ਕੋਈ ਨਾ ਕੋਈ ਕਾਰਾ ਕਰ ਹੀ ਛੱਡਦੇ ਨੇ। ਆਪਾਂ ਕੱਲ ਪ੍ਰੋਗਰਾਮ 'ਚ ਗੱਲ ਕੀਤੀ ਸੀ ਵੀ ਕਹਿੰਦੇ ਚੌਵੀ ਕੁ ਘੰਟੇ ਰੁਕੋ, ਭਾਰਤ ਨੂੰ ਕਹਿੰਦੇ ਸੀ ਵੀ ਮੈਂ ਤੁਹਾਡੇ ਤੇ ਟੈਰਿਫ ਵਧਾਊਂਗਾ। ਪਹਿਲਾਂ ਪੱਚੀ ਸੀ, ਹੁਣ ਕਹਿੰਦੇ ਨੇ ਪੰਜਾਹ ਲਾਤਾ।
ਭਾਰਤ ਵਾਲਿਆਂ ਨੂੰ ਬਹੁਤ ਔਖਾ ਸਮਾਂ ਦੇਖਣਾ ਪੈ ਰਿਹਾ, ਪਰ ਇੰਡੀਆ ਨੂੰ ਇਹ ਗੱਲ ਸਮਝਣੀ ਪੈਣੀ ਹੈ ਕਿ ਉਹ ਇਕੱਲੇ ਨਹੀਂ ਹੈਗੇ ਇਸ ਹਮਾਮ ਦੇ ਵਿੱਚ, ਸਾਰੇ ਹੀ ਨੇ। ਜਿਹੜਾ ਉਹਨਾਂ ਦਾ ਗੁਆਂਢੀ ਮੁਲਕ ਹੈ ਕੈਨੇਡਾ, ਉਹਨੂੰ ਉਹਨਾਂ ਨੂੰ ਪੁੱਛ ਕੇ ਦੇਖੋ, ਤੇ ਦੂਰ ਦੁਰਾਡੇ ਵਾਲੇ ਤਾਂ ਕਈ ਚੁੱਪ ਕਰਕੇ ਬਹਿ ਗਏ ਨੇ, ਤੇ ਯੂਰਪ ਤੇ ਮੈਨੂੰ ਲੱਗਦਾ ਕਿ ਯੂਰਪ ਨੇ ਤਾਂ ਬਹੁਤਾ ਦਮ ਦਿਖਾਇਆ ਨਹੀਂ ਹੈ।
ਹੂੰ ਹੂੰ ਹੂੰ
ਸੋ ਇੰਡੀਆ ਨਾਲ ਜੋ ਹੋ ਰਿਹਾ ਉਹਦੀ ਥੋੜ੍ਹੀ ਜਿਹੀ ਚਰਚਾ ਅਸੀਂ ਕਰਦੇ ਹਾਂ ਜੀ।
ਜੀ।
U S president Donald Trump ਨੇ ਪੱਚੀ ਤੋਂ ਪੰਜਾਹ ਕਰ ਦਿੱਤਾ ਹੈ ਜੀ ਇਹ ਜੋ ਇੰਡੀਆ ਦੇ ਉੱਪਰ ਡਿਊਟੀ ਲਾਈ ਸੀ, ਕਿਉਂਕਿ ਕਹਿੰਦੇ ਕਿ ਤੁਸੀਂ ਰੂਸ ਤੋਂ ਤੇਲ ਖਰੀਦਿਆ ਤੇ ਇੰਡੀਆ ਵਾਲਿਆਂ ਨੇ ਖਰੀਦਿਆ ਵੀ ਵਾਹਵਾ ਹੈ ਤੇ ਸਸਤਾ ਵੀ ਬਹੁਤ ਖਰੀਦਿਆ। ਸਭ ਨੂੰ ਪਤਾ ਹੈ ਜਦੋਂ ਦੀ ਯੂਕਰੇਨ ਲੜਾਈ ਸ਼ੁਰੂ ਹੋਈ ਹੈ ਬਹੁਤ ਥੋੜ੍ਹਾ ਤੇਲ ਖਰੀਦਦੇ ਹੁੰਦੇ ਸੀ ਉਸ ਤੋਂ ਪਹਿਲਾਂ, ਸਾਰਾ ਮਿਡਲ ਈਸਟ ਤੋਂ ਆਉਂਦਾ ਸੀ ਬਹੁਤਾ, ਤੇ ਇੱਧਰੋਂ ਜਾਣ ਲੱਗ ਪਿਆ ਰਸ਼ੀਆ ਤੋਂ। ਤੇ ਇਸ ਵੇਲੇ ਇੰਡੀਆ ਵਾਲਿਆਂ ਤੇ ਜੋ ਕੁਝ ਦਿਨ ਪਹਿਲਾਂ ਲਾਇਆ ਗਿਆ ਸੀ ਕਿ ਤੁਹਾਡੇ ਤੇ ਪੱਚੀ ਪਰਸੈਂਟ ਲਾ ਦੇਣਾ, ਤੇ ਉਹਦੇ ਨਾਲ ਇੰਡੀਆ ਵਾਲਿਆਂ ਨੇ ਜਵਾਬ ਦਿੱਤਾ ਸੀ ਕਿ ਦੇਖੋ ਤੁਸੀਂ ਆਪਣੀ ਵੀ ਗੱਲ ਕਰੋ, ਅਸੀਂ ਤੇ ਉਹਨਾਂ ਕੋਲੋਂ ਲਿਆ ਆ, ਫਲਾਨਾ ਵੀ ਲੈਂਦਾ, ਤੁਸੀਂ ਉਹਨਾਂ ਨੂੰ ਕੁਝ ਕਹਿੰਦੇ ਨਹੀਂ। ਤੇ ਸਭ ਨੂੰ ਇਸ ਗੱਲ ਦਾ ਪਤਾ ਹੈ, ਸਭ ਨੂੰ ਇਸ ਗੱਲ ਦਾ ਅੰਦਾਜ਼ਾ ਲੱਗ ਚੁੱਕਾ ਹੈ, ਸਮੇਤ ਕੈਨੇਡਾ। ਜਸਟਿਨ ਟਰੂਡੋ ਹੁਣ ਅੱਜ ਦੇਖ ਕੇ ਗਏ ਨੇ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ, ਕੈਨੇਡਾ ਦੇ ਦੋ ਸੂਬਿਆਂ ਦੇ ਪ੍ਰੀਮੀਅਰ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਨੇ ਇਹ ਨਜ਼ਾਰਾ ਦੇਖ ਲਿਆ ਕਿ ਜਵਾਬ ਦੇ ਕੇ ਕੀ ਅੱਗੋਂ ਮਿਲਦਾ। ਸੋ ਇੰਡੀਆ ਵਾਲਿਆਂ ਨਾਲ ਵੀ ਇਹੋ ਹੋਇਆ ਕਿ ਜਦੋਂ ਉਹਨਾਂ ਨੇ ਦਲੀਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਡੋਨਲਡ ਟਰੰਪ ਦੇ ਨਾਲ, ਤੇ ਅੱਗੋਂ ਕੀ ਮਿਲਿਆ? ਪੰਜਾਹ ਪਰਸੈਂਟ। ਸੋ ਇੰਡੀਆ ਵਾਲੇ ਜਿਹੜੇ ਨੇ ਉਹਨਾਂ ਉਹਨਾਂ ਨਾਲ ਬਹੁਤੇ ਖੁਸ਼ ਨਹੀਂ ਹੈਗੇ, ਤੇ ਉਹ ਜੱਫੀ ਵਾਲੀ ਡਿਪਲੋਮੇਸੀ ਤੇ ਦੋਸਤੀ, my friend Barack ਤੋਂ ਲੈ ਕੇ ਅਬ ਕੀ ਬਾਰ ਟਰੰਪ ਸਰਕਾਰ, ਸਾਰਾ ਕੁਝ ਜਿਹੜਾ ਹੈ ਉਹ ਕੰਮ ਗੜਬੜ ਹੋ ਗਿਆ ਜਾਪਦਾ। ਸੋ ਦੋ ਹਜ਼ਾਰ ਚੌਵੀ ਦੀ ਜੇ ਅਸੀਂ ਗੱਲ ਕਰੀਏ ਤਾਂ ਯੂ ਐਸ ਏ the trade deficit ਜਿਹੜਾ ਵਿੱਤੀ ਘਾਟਾ ਸੀ ਪੰਤਾਲੀ ਬਿਲੀਅਨ ਦੱਸਿਆ ਜਾਂਦਾ। ਭਾਵ ਇੰਡੀਆ ਵਾਲੇ ਜਿੰਨਾ ਸਮਾਨ ਯੂ ਐਸ ਏ ਨੂੰ ਵੇਚਦੇ ਨੇ ਉਸ ਤੋਂ ਪੰਤਾਲੀ ਬਿਲੀਅਨ ਘੱਟ ਯੂ ਐਸ ਏ ਵਾਲੇ ਇੰਡੀਆ ਨੂੰ ਵੇਚਦੇ ਨੇ। ਸੋ ਇੰਡੀਆ ਦਾ ਟ੍ਰੇਡ ਸਰਪਲਸ ਹੈ ਯੂ ਐਸ ਏ ਦੇ ਨਾਲ। ਸੋ ਇੰਡੀਆ ਨੂੰ ਇਹ ਗਵਾਰਾ ਨਹੀਂ ਹੋਵੇਗਾ ਕਿ ਉਹ ਕਿਵੇਂ ਜਿਹੜਾ ਇਹਨਾਂ ਚੀਜ਼ਾਂ ਤੇ ਉਹ ਇਸ ਨੂੰ ਹੈਂਡਲ ਕਰਨਗੇ। ਪਰ ਦੂਸਰੇ ਪਾਸੇ ਕੁੰਡੀਆਂ ਇੱਕ ਦੋ ਉਹਨਾਂ ਦੇ ਹੱਥ ਵਿੱਚ ਹੈਗੀਆਂ ਨੇ। ਉਹ ਕੁੰਡੀਆਂ ਨੇ ਜੀ ਕਿ ਕੈਨੇਡਾ ਵਾ ਸੌਰੀ ਯੂ ਐਸ ਏ ਦੇ ਵਿੱਚ ਜੋ ਦਵਾਈਆਂ ਨੇ ਜੋ ਉਹ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇੰਡੀਆ ਤੋਂ ਬਣ ਕੇ ਆਉਂਦੀਆਂ ਨੇ ਫਾਰਮਾਸਿਊਟੀਕਲਸ। ਸੋ ਫਾਰਮਾਸਿਊਟੀਕਲਸ ਮਾਰਕੀਟ ਇੰਡੀਆ ਦੇ ਹੱਥ ਵਿੱਚ ਹੈ, ਪਰ ਕੀ ਇੰਡੀਆ ਇੰਨਾ ਇੰਨੇ ਇੰਨੀ ਉਹਨਾਂ ਕੋਲ ਹਿੰਮਤ ਹੈ, ਦਮ ਹੈ ਕਿ ਉਹ ਯੂ ਐਸ ਏ ਨੂੰ ਕਹਿ ਸਕਣ ਕਿ ਅੱਛਾ ਫਿਰ ਅਸੀਂ ਦਵਾਈਆਂ ਘਟਾ ਦਿੰਦੇ ਹਾਂ ਤੁਹਾਡੀਆਂ? ਪਰ ਇਸ ਵੇਲੇ ਕੀ ਯੂ ਐਸ ਏ ਵਾਲੇ ਜੋ ਪੰਜਾਹ ਪਰਸੈਂਟ ਲਾ ਦਿੱਤਾ ਹੈ, ਜੇ ਦਵਾਈਆਂ ਦੇ ਉੱਪਰ ਲੱਗ ਗਿਆ ਤਾਂ ਕੀ ਯੂ ਐਸ ਏ ਵਾਲੇ ਇੰਨੀਆਂ ਮਹਿੰਗੀਆਂ ਦਵਾਈਆਂ ਖਰੀਦਣ ਨੂੰ ਤਿਆਰ ਹੋਣਗੇ? ਸੋ ਔਖੀ ਸਥਿਤੀ ਦੋਨੇ ਪਾਸੇ ਆ, ਪਰ ਹਾਲ ਦੀ ਘੜੀ ਮੈਂ ਸਮਝਦਾ ਕਿ ਯੂ ਐਸ ਏ ਵਾਲੇ ਜਿਹੜਾ ਉਹਨਾਂ ਦਾ ਇਨਫਲੂਐਂਸ ਆ ਦੁਨੀਆ ਦੇ ਉੱਪਰ, ਜਦੋਂ ਉਹ ਕੋਈ ਗੱਲ ਕੱਢਦੇ ਨੇ ਤਾਂ ਬਹੁਤ ਵੱਡਾ। ਤੁਸੀਂ ਅੰਦਾਜ਼ਾ ਇੱਕ ਹੋਰ ਗੱਲ ਤੋਂ ਵੀ ਲਾ ਸਕਦੇ ਹੋ, ਕੈਨੇਡੀਅਨ ਜੋ ਕੈਨੇਡਾ ਦਾ ਡਾਲਰ ਹੈ ਉਹ ਬਹੁਤ ਜ਼ਿਆਦਾ ਸਟਰੋਂਗ ਨਹੀਂ ਹੈ, ਪਰ ਇੰਡੀਆ ਵਾਲੇ ਨੂੰ ਇੰਨੀ ਹਿੱਟ ਵੱਜੀ ਹੈ ਕਿ ਇਸ ਵੇਲੇ ਜੋ ਕੈਨੇਡੀਅਨ ਡਾਲਰ ਦੀ ਕੀਮਤ ਹੈ, ਇਤਿਹਾਸ ਦੇ ਵਿੱਚ ਸਭ ਤੋਂ ਉੱਚੀ ਕੀਮਤ ਹੈ। ਤਰੇਹਠ ਰੁਪਏ ਤੇ ਵੀ ਜ਼ਿਆਦਾ ਜਿਹੜੇ ਨੇ ਕੈਨੇਡੀਅਨ ਦੇ ਮਿਲ ਰਹੇ ਨੇ। ਸੋ ਮਾਰਕੀਟ ਦੁਨੀਆ ਦੀ ਹਿੱਲੀ ਹੋਈ ਹੈ। ਸੋ ਚਾਈਨਾ ਵਾਲਿਆਂ ਨਾਲ ਥੋੜ੍ਹਾ ਜਿਹਾ ਸਮਝੌਤਾ ਹੋ ਗਿਆ ਤੇ ਮੈਨੂੰ ਲੱਗਦਾ ਕਿ ਇੰਡੀਆ ਵਾਲਿਆਂ ਨੂੰ ਵੀ ਬੈਠ ਕੇ ਗੱਲ ਕਰਨੀ ਪਏਗੀ। ਬਿਆਨ ਜਿਹੜੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਆਉਂਦੇ ਨੇ, ਉਹਨਾਂ ਨਾਲ ਬਿਆਨਾਂ ਨਾਲ ਗੱਲ ਨਹੀਂ ਬਣੇਗੀ। ਮੇਜ਼ ਤੇ ਬੈਠ ਕੇ ਉਹਨਾਂ ਨਾਲ ਜਿਹੜੀ ਹੈ ਡੋਨਲਡ ਟਰੰਪ ਦੇ ਨਾਲ ਗੱਲਬਾਤ ਹੋਵੇਗੀ ਤਾਂ ਫੇਰ ਹੀ ਕੋਈ ਨਤੀਜਾ ਨਿਕਲੇਗਾ। ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਅੱਜ ਜਿਹੜਾ ਪੰਜਾਹ ਪਰਸੈਂਟ ਲੱਗਣ ਤੋਂ ਬਾਅਦ ਇਸ ਨੂੰ ਅਨਫੋਰਚੂਨੇਟ ਕਿਹਾ। ਮੇਰਾ ਖਿਆਲ ਹੈ ਕਿ ਇਸ ਤੋਂ ਜ਼ਿਆਦਾ ਬੋਲਣਾ ਗਵਾਰਾ ਵੀ ਨਹੀਂ ਹੈ। ਸੋ ਉਹਨਾਂ ਨੂੰ ਬਹੁਤ ਧਿਆਨ ਦੇਣਾ ਪਏਗਾ। ਜਿਸ ਤਰ੍ਹਾਂ ਚੀਨ ਨੇ ਡੀਲ ਇੱਕ ਕਿਸਮ ਦੀ ਬਣਾ ਲਈ ਹੈ ਕਿ ਕ੍ਰਿਟੀਕਲ ਮਿਨਰਲਸ ਜਿਹੜੇ ਹੈਗੇ ਨੇ ਕੁਛ ਜਿਹੜੇ ਯੂਜ਼ ਹੁੰਦੇ ਨੇ, ਯੂ ਐਸ ਏ ਨੂੰ ਬਹੁਤ ਜ਼ਿਆਦਾ ਲੋੜ ਹੈ ਤੇ ਚਾਈਨਾ ਦੇ ਕੋਲ ਉਹਨਾਂ ਦੀ ਬਹੁਤਾਤ ਹੈ, ਹੋਰ ਕਿਸੇ ਕੋਲ ਹੈ ਵੀ ਨਹੀਂ ਕਹਿੰਦੇ। ਤੇ ਇਸੇ ਤਰ੍ਹਾਂ ਇੰਡੀਆ ਵਾਲੇ ਦਵਾਈਆਂ ਦੀ ਗੱਲ ਕਰਕੇ ਸ਼ਾਇਦ ਕੋਈ ਡੀਲ ਬਣਾ ਜਾਣ, ਪਰ ਹਾਲ ਦੀ ਘੜੀ ਔਖਾ ਲੱਗ ਰਿਹਾ, ਇੰਨੀ ਜਲਦੀ ਕੋਈ ਡੀਲ ਬਣਨੀ ਨਹੀਂ ਹੈ।